ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਟੇ ਤੇ ਸੂਜੀ ਦਾ ਬਹੁਤ ਜ਼ਿਆਦਾ ਟੇਸਟੀ ਨਾਸ਼ਤਾ। ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਹੈਲਦੀ ਬਣ ਕੇ ਤਿਆਰ ਹੋਊਗਾ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਬੱਚੇ ਜਿਹੜੇ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੇ, ਉਹ ਵੀ ਬੜੇ ਸਵਾਦ ਨਾਲ ਖਾਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਉਹਨਾਂ ਨੂੰ ਦਓਗੇ ਤਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਬਾਉਲ ਵਿੱਚ ਪਾਵਾਂਗੇ 1 ਕੱਪ ਕਣਕ ਦਾ ਆਟਾ। ਆਟੇ ਨੂੰ ਅਸੀਂ ਛਾਣ ਕੇ ਲੈਣਾ ਆ। ਤੁਸੀਂ 1 ਕੱਪ ਆਟੇ ਵਿੱਚ ਪਾਵਾਂਗੇ ਅਸੀਂ 2 ਚਮਚ ਸੂਜੀ ਦੇ। ਤੁਸੀਂ ਖਾਣ ਵਾਲੇ ਚਮਚ ਹੁੰਦੇ ਆ ਉਹ ਨਾਪ ਕੇ ਲੈ ਲੈਣੇ। 2 ਚਮਚ ਦੇ ਸੂਜੀ ਪਾਵਾਂਗੇ। ਤੁਸੀਂ ਸੂਜੀ ਬਰੀਕ ਵਾਲੀ, ਮੋਟੀ ਵਾਲੀ ਕੋਈ ਵੀ ਲੈ ਸਕਦੇ ਹੋ। ਅੱਧਾ ਕੱਪ ਇਹਦੇ ਵਿੱਚ ਅਸੀਂ ਦਹੀਂ ਪਾਵਾਂਗੇ। ਦਹੀਂ ਖੱਟਾ ਜ਼ਿਆਦਾ ਨਾ ਹੋਵੇ, ਬਿਲਕੁਲ ਫਰੈਸ਼ ਦਹੀਂ ਲੈਣਾ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਜਿੰਨੀ ਕੁਆਂਟੀਟੀ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਤੁਸੀਂ ਨਾਪ ਨਾਲ ਲੈ ਸਕਦੇ ਹੋ। ਅੱਧਾ ਕੱਪ ਇਹਦੇ ਵਿੱਚ ਪਾਣੀ ਦਾ ਐਡ ਕਰਾਂਗੇ ਅਸੀਂ। ਪਾਣੀ ਅਸੀਂ ਨੋਰਮਲ ਹੀ ਲੈਣਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਪਹਿਲਾਂ ਅੱਧਾ ਕੱਪ ਪਾਣੀ ਦਾ ਪਾ ਕੇ ਮਿਕਸ ਕਰਾਂਗੇ। ਜੇ ਸਾਨੂੰ ਲੋੜ ਹੋਊਗੀ ਤਾਂ ਅਸੀਂ ਹੋਰ ਐਡ ਕਰ ਸਕਦੇ ਹਾਂ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਹੀ ਜ਼ਿਆਦਾ ਹੈਲਦੀ ਜਿਹੜਾ ਨਾਸ਼ਤਾ ਬਣ ਕੇ ਤਿਆਰ ਹੁੰਦਾ ਹੈ ਇਹ। ਅੱਧਾ ਕੱਪ ਪਾਣੀ ਦਾ ਹੋਰ ਐਡ ਕਰਾਂਗੇ। ਟੋਟਲ ਅਸੀਂ 1 ਕੱਪ ਪਾਣੀ ਦਾ ਯੂਜ਼ ਕੀਤਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਬਿਲਕੁਲ ਇਹਦੇ ਵਿੱਚ ਲੰਮਸ ਨਹੀਂ ਹੋਣੇ ਚਾਹੀਦੇ। ਮਿਕਸ ਕਰਨ ਨਾਲ ਤੁਸੀਂ ਚਮਚ ਨਾਲ ਇੱਦਾਂ ਇਹਨੂੰ ਮਿਕਸ ਕਰਕੇ ਰੱਖ ਲੈਣਾ ਆ। ਬਿਲਕੁਲ ਇਹਨੂੰ ਗੱਠਾਂ ਨਹੀਂ ਬਣਨੀਆਂ ਚਾਹੀਦੀਆਂ ਇਹਦੇ ਵਿੱਚ। 10 ਮਿੰਟ ਲਈ ਇਹਨੂੰ ਰੈਸਟ 'ਤੇ ਰੱਖ ਦਾਂਗੇ ਤਾਂ ਕਿ ਜਿਹੜੀ ਸੂਜੀ ਪਾਈ ਉਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਵੇ। ਸਾਡੀ ਫੁੱਲ ਦੇ ਸੂਜੀ ਜਿਹੜੀ ਪਾਈ ਸੀ ਵਧੀਆ ਫੁੱਲ ਗਈ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਅੱਧਾ ਕੱਪ ਹੋਰ ਐਡ ਕਰਾਂਗੇ ਕਿਉਂਕਿ ਬੈਟਰ ਸਾਨੂੰ ਥੋੜ੍ਹਾ ਜਿਹਾ ਗਾੜਾ ਲੱਗ ਰਿਹਾ ਆ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਸਬਜ਼ੀਆਂ ਐਡ ਕਰਾਂਗੇ। ਇੱਕ ਪਿਆਜ਼ ਨੂੰ ਲੰਬੇ ਪੀਸ ਵਿੱਚ ਕੱਟ ਕੇ ਲਿਆ ਸੀ, ਇੱਕ ਟਮਾਟਰ ਨੂੰ ਬੀਜ ਕੱਟ ਕੇ ਉੱਪਰ ਵਾਲਾ ਪਾਰਟ ਲੰਬੇ ਪੀਸ ਵਿੱਚ ਕੱਟ ਕੇ ਲਿਆ ਆ ਤੇ ਇੱਕ ਸ਼ਿਮਲਾ ਮਿਰਚ ਨੂੰ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਹਰੀ ਮਿਰਚ ਤੇ ਅਦਰਕ ਦਾ ਪੇਸਟ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਲੈਣਾ ਇਹਦੇ ਵਿੱਚ। ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਊਡਰ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਅਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਅਸੀਂ ਚਿੱਲੀ ਫਲੇਕਸ। ਤੇ ਸਬਜ਼ੀਆਂ ਤੁਸੀਂ ਇਹਨੂੰ ਜੇ ਹੋਰ ਹੈਲਦੀ ਬਣਾਉਣਾ ਚਾਹੁੰਦੇ ਹੋ, ਇਹਦੇ 'ਤੇ ਪੱਤਾ ਗੋਭੀ ਤੇ ਹੋਰ ਸਬਜ਼ੀਆਂ ਤੁਸੀਂ ਐਡ ਕਰ ਸਕਦੇ ਹੋ ਆਪਣੀ ਮਨਪਸੰਦ ਦੀਆਂ, ਕੋਈ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਕੋਰਨ ਵੀ ਪਾ ਸਕਦੇ ਹੋ ਤੁਸੀਂ, ਸਵੀਟ ਕੋਰਨ ਹੁੰਦੇ ਆ ਜਿਹੜੇ। ਬਿਲਕੁਲ ਹੈਲਦੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਥੋੜ੍ਹਾ ਜਿਹਾ ਬੈਟਰ ਸਾਨੂੰ ਗਾੜਾ ਲੱਗ ਰਿਹਾ ਸੀ, 2 ਚਮਚ ਪਾਣੀ ਦੇ ਅਸੀਂ ਹੋਰ ਐਡ ਕੀਤੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਹੁਣ ਇਹਨੂੰ ਅਸੀਂ ਜਦੋਂ ਵੀ ਬਣਾਉਣਾ ਸ਼ੁਰੂ ਕਰਨਾ, ਉਸ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਐਡ ਕਰਾਂਗੇ, ਚਮਚ ਦਾ ਚੌਥਾ ਹਿੱਸਾ। ਇਹਦੇ ਨਾਲ ਜਿਹੜਾ ਸਾਡੇ ਨਾਸ਼ਤਾ ਉਹ ਬਿਲਕੁਲ ਫਲਫੀ ਬਣ ਕੇ ਤਿਆਰ ਹੋਊਗਾ। ਇੱਦਾਂ ਦਾ ਬੈਟਰ ਅਸੀਂ ਤਿਆਰ ਕਰ ਲੈਣਾ ਆ। ਗੈਸ 'ਤੇ ਇੱਕ ਪੈਨ ਜਾਂ ਤੁਸੀਂ ਤਵਾ ਰੱਖ ਲੈਣਾ ਹੈ, ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ ਆਇਲ ਨਾਲ। ਇਹਨੂੰ ਤੁਸੀਂ ਲੋਹੇ ਦੇ ਤਵੇ 'ਤੇ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਜਿੰਨੇ ਕੁ ਬੜੇ ਤੁਸੀਂ ਪੂੜੇ ਬਣਾਉਣਾ ਚਾਹੁੰਦੇ ਹੋ ਉਸ ਤਰੀਕੇ ਉਨੇ ਕੁ ਸਾਈਜ਼ ਦੇ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਹੈਲਦੀ ਅਤੇ ਟੇਸਟੀ ਬਣ ਕੇ ਤਿਆਰ ਹੁੰਦਾ ਇਹ ਵਾਲਾ ਨਾਸ਼ਤਾ, ਕਿਉਂਕਿ ਬੱਚੇ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੇ। ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਬਣਾ ਕੇ ਦਓਗੇ ਤਾਂ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੁਸੀਂ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ ਅਤੇ ਬ੍ਰੇਕਫਾਸਟ ਵਿੱਚ ਜਾਂ ਈਵਨਿੰਗ ਟਾਈਮ ਵਿੱਚ ਵੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਅਤੇ ਹੈਲਦੀ ਵੀ ਬਣ ਕੇ ਤਿਆਰ ਹੁੰਦਾ ਆ।
ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਇਹਨੂੰ ਚੰਗੀ ਤਰ੍ਹਾਂ ਅਸੀਂ ਢੱਕ ਕੇ ਪਕਾ ਲੈਣਾ 2-3 ਮਿੰਟ ਲਈ, ਤਾਂ ਕਿ ਬਿਲਕੁਲ ਸਲੋ ਗੈਸ ਤੇ ਪਕਾਉਣਾ ਅਸੀਂ, ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ। ਦੋਨੋਂ ਪਾਸੇ ਤੋਂ ਅਸੀਂ ਚੰਗੀ ਤਰ੍ਹਾਂ ਆਇਲ ਲਗਾ ਕੇ ਇਹਨੂੰ ਪਕਾ ਲਾਂਗੇ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ ਇਹ। ਚੰਗੀ ਤਰ੍ਹਾਂ ਦੇਖੋ ਦੋਨੋਂ ਪਾਸੇ ਤੇ ਪੱਕ ਚੁੱਕਿਆ। ਇਸੇ ਤਰੀਕੇ ਨਾਲ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਤਰੀਕੇ ਨਾਲ ਇਹ ਨਾਸ਼ਤਾ ਬਣ ਕੇ ਤਿਆਰ ਹੋਊਗਾ। ਸਾਡਾ ਨਾਸ਼ਤਾ ਬਣ ਕੇ ਤਿਆਰ ਹੈ, ਤੁਸੀਂ ਵੀ ਟਰਾਈ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।